ਸ਼ੁੱਕਰਵਾਰ ਨੂੰ, ਯਾਨੀ 10 ਜੂਨ ਨੂੰ, ਜਿਹੜਾ ਬੋਲਦਾ ਪੰਜਾਬ ਦਾ ਸਮਾਗਮ ਆਮ ਆਦਮੀ ਪਾਰਟੀ ਨੇ ਜਲੰਧਰ 'ਚ ਕੀਤਾ, ਉਸ ਦੀ ਇੱਕ ਵੱਖਰੀ ਮਹੱਤਤਾ ਹੈ... ਇਸ ਸਮਾਗਮ 'ਚ ਨੌਜਵਾਨਾਂ ਦੇ ਨਾਲ-ਨਾਲ ਪੰਜਾਬ ਦੇ ਖਿਡਾਰੀਆਂ ਨਾਲ ਵੀ ਵਾਰਤਾਲਾਪ ਹੋਇਆ... ਜਿਵੇਂ ਇੱਕ ਮਸ਼ਹੂਰ ਹਾਕੀ ਖਿਡਾਰੀ ਧਰਮ ਸਿੰਘ ਨੇ ਕਿਹਾ, ਇਹ ਸ਼ਾਇਦ ਪਹਿਲੀ ਵਾਰੀ ਹੈ ਕਿ ਦੁਨੀਆ 'ਚ ਕਿਤੇ ਵੀ ਕਿਸੇ ਸਿਆਸੀ ਪਾਰਟੀ ਨੇ ਆਪਣੀ ਖੇਡ ਨੀਤੀ ਬਣਾਉਣ ਤੋਂ ਪਹਿਲਾਂ ਖਿਡਾਰੀਆਂ ਨੂੰ ਸੱਦਾ ਦੇ ਕੇ ਉਹਨਾਂ ਦੇ ਸੁਝਾਅ ਲਏ... ਇਸ ਸਮਾਗਮ 'ਚ ਸਿਰਫ ਨਾਮੀ ਗ੍ਰਾਮੀ ਖਿਡਾਰੀਆਂ ਨੇ ਹੀ ਨਹੀਂ, ਸਮਰੱਥਾ ਰੱਖਣ ਵਾਲੇ ਅਤੇ ਹੋਣਹਾਰ ਖਿਡਾਰੀਆਂ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ... ਸਾਡੇ ਵਾਸਤੇ, ਯਾਨੀ ਬੋਲਦਾ ਪੰਜਾਬ ਟੀਮ ਵਾਸਤੇ, ਇਹ ਬਹੁਤ ਦਿਲ ਨੂੰ ਛੂਹਣ ਵਾਲਾ, ਯਾਨੀ humbling experience ਸੀ... ਖੇਡ ਜਗਤ ਦੀਆਂ ਜਿਹੜੀਆਂ ਸ਼ਖਸੀਅਤਾਂ ਨੇ ਬੋਲਦਾ ਪੰਜਾਬ 'ਚ ਸ਼ਿਰਕਤ ਕੀਤੀ, ਉਹਨਾਂ ਵਿੱਚ ਸਨ ਰੈਸਲਰ ਕਰਤਾਰ ਸਿੰਘ, ਬਾਸਕਟਬਾਲ ਪਲੇਅਰ ਸੱਜਣ ਸਿੰਘ ਚੀਮਾ, ਹਾਕੀ ਖਿਡਾਰੀ ਬਲਬੀਰ ਸਿੰਘ ਅਤੇ ਰਾਜਬੀਰ ਕੌਰ, ਮੁੱਕੇਬਾਜ਼ ਕੌਰ ਸਿੰਘ, ਵਾਕਰ ਹਾਕਮ ਸਿੰਘ ਅਤੇ ਬਾਡੀ ਬਿਲਡਰ ਪ੍ਰੇਮ ਚੰਦ, ਜੋ ਮਿਸਟਰ ਯੂਨੀਵਰਸ ਵੀ ਆਪਣੇ ਜ਼ਮਾਨੇ 'ਚ ਰਹੇ ਨੇ... ਕਰੀਬ 150-200 ਹੋਰ ਵੀ ਖਿਡਾਰੀ ਆਏ, ਜਿਨ੍ਹਾਂ ਨਾਲ ਜ਼ਾਤੀ ਤੌਰ ਤੇ ਮੇਰੇ ਨਜ਼ਦੀਕੀ ਅਤੇ ਜਜ਼ਬਾਤੀ ਰਿਸ਼ਤੇ ਵੀ ਨੇ... ਬਹੁਤ ਚੰਗੇ ਵਿਚਾਰ ਸਾਹਮਣੇ ਆਏ... ਸਾਡੀ ਕੋਸ਼ਿਸ਼ ਹੈ ਕਿ ਅਸੀਂ ਪੰਜਾਬ ਵਿੱਚ ਨੌਜਵਾਨਾਂ ਨੂੰ ਅਤੇ ਨਵੀਂ ਪੀੜ੍ਹੀ ਨੂੰ ਨਸ਼ਿਆਂ ਤੋਂ ਮੁਕਤ ਕਰਕੇ ਖੇਡਾਂ ਦੀ ਇੱਕ ਜਨਤਕ ਮੁਹਿੰਮ ਨਾਲ ਜੋੜ ਸਕੀਏ... ਸਾਡੀ ਇਹ ਵੀ ਕੋਸ਼ਿਸ਼ ਹੈ ਕਿ ਪੰਜਾਬ 'ਚ ਇੱਕ ਵਾਰ ਫਿਰ ਉਸ ਮੁਕਾਮ ਤੇ ਪਹੁੰਚ ਸਕੇ ਜਿੱਥੇ ਉਹ ਕਦੇ ਹੁੰਦਾ ਸੀ... ਇਸ ਕੋਸ਼ਿਸ਼ ਦੇ ਤਹਿਤ ਅਸੀਂ ਇਹਨਾਂ ਵੱਡੇ ਸਮਾਗਮਾਂ ਤੋਂ ਇਲਾਵਾ ਛੋਟੇ ਫੰਕਸ਼ਨ ਅਤੇ 1 ਟੂ 1 ਡਾਇਲੌਗ ਵੀ ਕਰ ਰਹੇ ਹਾਂ... ਜੇ ਤੁਹਾਡੇ ਕੋਈ ਸੁਝਾਅ ਹੋਣ ਤਾਂ ਜ਼ਰੂਰ ਦੱਸਿਓ ਔਰ ਸਾਨੂੰ ਭੇਜਿਓ।